ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਰੈਸਪੀ ਵਿੱਚ ਮੈਂ ਬਣਾਉਂਗੀ ਪਕੌੜੀਆਂ ਸਬਜ਼ੀ ਬਣਾਉਣ ਵਾਲੀਆਂ, ਜਿਹੜੀਆਂ ਆਪਾਂ ਦੁਕਾਨ ਤੋਂ ਸਬਜ਼ੀ ਬਣਾਉਣ ਵਾਲੀਆਂ ਪਕੌੜੀਆਂ ਲੈ ਕੇ ਆਉਂਦੇ ਨਾ ਵੇਸਣ ਦੀਆਂ, ਹਨਾ, ਉਹੀ ਅੱਜ ਆਪਾਂ ਇਹ ਘਰ ਵਿੱਚ ਤਿਆਰ ਕਰਾਂਗੇ ਪਕੌੜੀਆਂ। ਬਿਲਕੁਲ ਨਵੇਂ ਤਰੀਕੇ ਨਾਲ ਤਿਆਰ ਕਰਾਂਗੇ, ਆਸਾਨ ਤਰੀਕੇ ਨਾਲ ਤਿਆਰ ਕਰਾਂਗੇ ਪਕੌੜੀਆਂ। ਹਾਂਜੀ, ਬਿਨਾਂ ਸਕਿੱਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਬਿਨਾਂ ਫਰਾਈ ਤੋਂ ਹੀ ਆਪਾਂ ਇਹ ਜਿਹੜੀਆਂ ਪਕੌੜੀਆਂ ਤਿਆਰ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਪਕੌੜੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਵਾਲੀਆਂ ਪਕੌੜੀਆਂ ਬਣਾਉਣ ਵਾਸਤੇ ਤੇ ਆਪਾਂ ਪਾਈਆ ਵੇਸਣ ਲੈ ਲਿਆ। ਵੇਸਣ ਨੂੰ ਆਪਾਂ ਛਾਣਿਆ ਹੋਇਆਗਾ, ਥੋੜਾ ਜਿਹਾ ਵੇਸਣ ਰੱਖ ਲਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਬਹੁਤ ਆਸਾਨ ਤਰੀਕੇ ਨਾਲ ਜਿਹੜੀਆਂ ਇਹ ਪਕੌੜੀਆਂ ਬਣ ਜਾਂਦੀਆਂ ਹੈਗੀਆਂ। ਤੇ ਪਾ ਦਾਂਗੇ ਕੁੱਟਿਆ ਸਾਬਤ ਧਨੀਆ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ। ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਪੂਰੀਆਂ ਮਸਾਲੇਦਾਰ ਪਕੌੜੀਆਂ ਬਣਾਵਾਂਗੇ ਆਪਾਂ। ਥੋੜਾ ਜਿਹਾ ਪਾ ਦਾਂਗੇ ਕਾਲਾ ਨਮਕ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਚਿੱਟਾ ਨਮਕ। ਥੋੜੀ ਜਿਹੀ ਪਾ ਦਾਂਗੇ ਹਲਦੀ, ਸਿਰਫ ਕਲਰ ਵਾਸਤੇ। ਥੋੜੀ ਜਿਹੀ ਪਾ ਦਾਂਗੇ ਲਾਲ ਮਿਰਚ ਪਾਊਡਰ। ਹਰੀ ਮਿਰਚ ਵੀ ਐਡ ਕਰ ਸਕਦੇ ਹਾਂ ਆਪ ਚਾਹੋ ਤਾਂ, ਵੈਸੇ ਮੈਂ ਹਰੀ ਮਿਰਚ ਨਹੀਂ ਐਡ ਕਰਦੀ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜਾ ਜਿਹਾ ਪਾ ਦਾਂਗੇ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਰਿਫਾਈਨਡ ਤੇਲ। ਹੁਣ ਇਹਨਾਂ ਨੂੰ ਆਪਾਂ ਕਰ ਦਾਂਗੇ ਮਿਕਸ। ਪਾ ਦਾਂਗੇ ਥੋੜੀ ਜਿਹੀ ਕਸੂਰੀ ਮੇਥੀ। ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਆ, ਤੇ ਜ਼ਿਆਦਾ ਬਣਾਉਣੀਆਂ ਹੋਣ ਪਕੌੜੀਆਂ ਤਾਂ ਜ਼ਿਆਦਾ ਵੇਸਣ ਵੀ ਤੁਸੀਂ ਲੈ ਸਕਦੇ ਆ। ਮੈਂ ਜਿੰਨੀਆਂ ਕੁ ਪਕੌੜੀਆਂ ਬਣਾਉਣੀਆਂ, ਮੈਂ ਉਸੇ ਹਿਸਾਬ ਨਾਲ ਵੇਸਣ ਲਿਆ। ਬਣਾ ਕੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਆਪਣਾ ਮਨ ਕਰਦਾ ਨਾ ਸਬਜ਼ੀ ਬਣਾਉਣ ਨੂੰ, ਕਈ ਵਾਰ ਪਕੌੜੀਆਂ ਦੀ ਸਬਜ਼ੀ ਬਣਾਉਣ ਨੂੰ ਮਨ ਕਰਦਾ, ਘਰ ਵਿੱਚ ਪਈਆਂ ਹੋਣਗੀਆਂ ਪਕੌੜੀਆਂ ਤੇ ਆਪਾਂ ਆਸਾਨੀ ਨਾਲ ਜਿਹੜੀ ਇਹ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ, ਥੋੜਾ ਥੋੜਾ ਪਾਣੀ ਪਾ ਕੇ ਤੇ ਵੇਸਣ ਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲਾਂਗੇ। ਸਖਤ ਗੁੰਨਾਂਗੇ, ਨਰਮ ਨਹੀਂ ਗੁੰਨਣਾਗਾ। ਹਾਂਜੀ, ਵੇਸਣ ਨੂੰ ਆਪਾਂ ਗੁੰਨ ਲਿਆਗਾ, ਪੂਰਾ ਸਖਤ ਗੁੰਨਿਆਗਾ ਵੇਸਣ ਨੂੰ। ਹੁਣ ਆਪਾਂ ਨਾ 2-3 ਮਿੰਟ ਵਾਸਤੇ ਆਪਾਂ ਰੈਸਟ ਦਵਾ ਦਾਂਗੇ ਵੇਸਣ ਨੂੰ, ਫਿਰ ਪਕੌੜੀਆਂ ਵਧੀਆ ਬਣਨਗੀਆਂ। ਹਾਂਜੀ, 2-3 ਮਿੰਟ ਵਾਸਤੇ ਆਪਾਂ ਵੇਸਣ ਨੂੰ ਹੁਣ ਨਾ ਰੈਸਟ ਦਵਾਤੀ ਹੈਗੀ ਆ। ਥੋੜਾ ਜਿਹਾ ਆਪਣਾ ਤੇਲ ਲਾਤਾ ਸੀਗਾ। ਹੁਣ ਆਪਾਂ ਇੱਕ ਪੇੜਾ ਕਰ ਲਾਂਗੇ। ਥੋੜਾ ਜਿਹਾ ਲਾ ਲਾਂਗੇ ਆਪਾਂ ਵੇਸਣ। ਇਹ ਵੇਸਣ ਆਪਾਂ ਤਾਈਓ ਰੱਖਿਆ ਸੀ ਥੋੜਾ ਜਿਹਾ।
ਪਹਿਲਾਂ ਆਪਾਂ ਪੇੜੇ ਕਰਾਂਗੇ, ਉਸ ਤੋਂ ਬਾਅਦ ਹੀ ਪਕੌੜੀਆਂ ਬਣਾਵਾਂਗੇ। ਹਾਂਜੀ, ਚਾਰ ਪੇੜੇ ਆਪਾਂ ਕਰ ਲਏ ਆ, ਇਹਨੂੰ ਆਪਾਂ ਰੱਖ ਦਾਂਗੇ ਹੁਣ ਸਾਈਡ ਤੇ। ਇੱਧਰ ਆਪਾਂ ਹੁਣ ਸੁੱਕਾ ਵੇਸਣ ਲੈ ਲਿਆ ਤੇ ਹੁਣ ਇੱਧਰ ਆਪਾਂ ਚਕਲਾ ਲੈ ਲਿਆ। ਇੱਕ ਪੇੜਾ ਚੱਕ ਲਾਂਗੇ, ਚਕਲੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਵੇਸਣ ਲਾ ਦਾਂਗੇ ਸੁੱਕਾ, ਥੋੜ੍ਹਾ ਜਿਹਾ ਹੱਥ ਦੇ ਨਾਲ ਇਹਨੂੰ ਆਪਾਂ ਦਬਾ ਦਾਂਗੇ। ਇਹਨੂੰ ਆਪਾਂ ਹੁਣ ਵੇਲ ਲਾਂਗੇ, ਜਿਵੇਂ ਆਪਾਂ ਰੋਟੀ ਵੇਲਦੇ ਆ ਨਾ, ਓਨਾ ਹੀ ਪਤਲਾ ਵੇਲਣਾ ਗਾ। ਜੇ ਥੋੜ੍ਹਾ ਜਿਹਾ ਐਂ ਵੀ ਲੱਗੇ ਨਾ ਵੀ ਹੁਣ ਥੋੜ੍ਹੀ ਜਿਹੀ ਰੋਟੀ ਆਪਣੀ ਥੋੜ੍ਹੀ ਇਹਦੇ ਨਾਲ ਚਕਲੇ ਦੇ ਨਾਲ ਚੁੰਬੜਦੀ ਹੈਗੀ ਆ, ਥੋੜ੍ਹਾ ਜਿਹਾ ਵੇਸਣ ਹੋਰ ਲਾ ਲਓ ਸੁੱਕਾ। ਜੇ ਸੁੱਕਾ ਵੇਸਣ ਨਹੀਂ ਲਾਉਣਾ ਨਾ, ਤੇ ਆਪਾਂ ਰਿਫਾਇੰਡ ਤੇਲ ਵੀ ਆਪਾਂ ਲਾ ਸਕਦੇ ਹਾਂ। ਹੁਣ ਆਪਾਂ ਇਹਨੂੰ ਜਿੰਨੀ ਪਤਲੀ ਪਕੌੜੀ ਰੱਖਣੀ ਹੈਗੀ ਆ, ਓਨੀ ਪਤਲੀ ਆਪਾਂ ਰੋਟੀ ਵੇਲਣੀ ਹੈਗੀ ਆ, ਫੇਰ ਹੀ ਆਪਣੀਆਂ ਓਨੀਆਂ ਪਤਲੀਆਂ ਜਿਹੜੀਆਂ ਇਹ ਪਕੌੜੀਆਂ ਬਣਨਗੀਆਂ। ਹੁਣ ਆਪਾਂ ਇੱਕ ਰੋਟੀ ਵੇਲ ਲਈ ਆ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਇੱਦਾਂ। ਇਸ ਤਰ੍ਹਾਂ ਇੰਨੀਆਂ ਇੰਨੀਆਂ ਪਤਲੀਆਂ ਜਿਹੜੀਆਂ ਆਪਾਂ ਇਹ ਪਕੌੜੀਆਂ ਬਣਾਉਣੀਆਂ, ਇੱਧਰ ਰੱਖ ਦਾਂਗੇ ਆਪਾਂ ਪਲੇਟ। ਹੁਣ ਤੁਸੀਂ ਨਾ ਥੋੜ੍ਹਾ ਜਿਹਾ ਇੱਕ ਵੇਖਿਓ, ਇਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਇੰਨੀਆਂ ਪਤਲੀਆਂ ਜਿਹੜੀਆਂ ਆਪਾਂ ਇਹ ਪਕੌੜੀਆਂ ਬਣਾਉਂਦੇ ਜਾਵਾਂਗੇ ਤੇ ਰੱਖਦੇ ਜਾਵਾਂਗੇ ਇੱਧਰ ਪਲੇਟ ਦੇ ਵਿੱਚ। ਥੋੜ੍ਹਾ ਜਿਹਾ ਸੁੱਕਾ ਆਟਾ ਹੋਰ ਲਾ ਲਾਂਗੇ ਤੇ ਨਾਲ। ਹਾਂਜੀ, ਆਪਾਂ ਦੋ ਰੋਟੀਆਂ ਤਾਂ ਇਸ ਤਰ੍ਹਾਂ ਹੁਣ ਆਪਾਂ ਵੇਲ ਕੇ ਤੇ ਕੱਟ ਲਈਆਂ ਸੀ ਤੇ ਰੱਖ ਲਈਆਂ ਆਪਾਂ ਪਲੇਟ ਦੇ ਵਿੱਚ। ਦੇਖੋ, ਇੰਨੀਆਂ ਬਰੀਕ ਪਕੌੜੀਆਂ ਕਾਫੀ ਹੈ। ਬਿਨਾਂ ਮਸ਼ੀਨ ਤੋਂ ਆਪਾਂ ਇਹ ਪਕੌੜੀਆਂ ਬਣਾ ਕੇ ਤਿਆਰ ਕੀਤੀਆਂ ਗੀਆਂ। ਦੇਖੋ, ਹੁਣ ਆਪਾਂ ਇਹ ਪਲੇਟ ਦੇ ਵਿੱਚ ਰੱਖ ਲਈਆਂ ਤੇ ਹੁਣ ਆਪਾਂ ਇੱਧਰ ਚੱਲਦੇ ਹਾਂ ਧੁੱਪ ਕੰਨੀ, ਧੁੱਪੇ ਇਹਨਾਂ ਨੂੰ ਸੁੱਕਣੀਆਂ ਪਾਵਾਂਗੇ। ਇੱਧਰ ਮੈਂ ਨਾ ਧੁੱਪੇ ਰੱਖਿਆ ਹੈਗਾ ਮੰਜਾ ਤੇ ਮੰਜੇ ਦੇ ਉੱਪਰ ਆਪਾਂ ਰੱਖ ਤੀ ਆ ਵਾਈਟ ਕਲਰ ਦੀ ਚੁੰਨੀ ਤੇ ਹੁਣ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਖਿਲਾਰ ਦਾਂਗੇ। ਧੁੱਪ ਦੇ ਨਾਲ ਇਹ ਸੁੱਕ ਜਾਣਗੀਆਂ, ਵਧੀਆ ਪਕੌੜੀਆਂ ਬਣ ਜਾਣਗੀਆਂ। ਇਹਨਾਂ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਚਲੋ, ਮਾੜੀਆਂ ਮੋਟੀਆਂ ਜੁੜ ਵੀ ਜਾਣਗੀਆਂ ਤੇ ਕੋਈ ਗੱਲ ਨਹੀਂ, ਕਿਉਂਕਿ ਇਹ ਜੇ ਆਪਾਂ ਜ਼ਿਆਦਾ ਵੱਡੀਆਂ ਬਣਾਉ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਦੋ ਦੋ ਪੀਸ ਇਹਨਾਂ ਦੇ ਕਰਾਂਗੇ ਨਾ, ਦੋ ਦੋ ਤਿੰਨ ਤਿੰਨ ਪੀਸ ਵੀ ਹੋ ਜਾਣਗੇ। ਚਲੋ, ਹੁਣ ਇਹ ਧੁੱਪ ਨਾਲ ਸੁੱਕ ਜਾਣਗੀਆਂ, ਬਾਕੀ ਦੀਆਂ ਵੀ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਹਾਂਜੀ, ਸਾਰੀਆਂ ਆਪਾਂ ਪਕੌੜੀਆਂ ਹੁਣ ਬਣਾ ਲਈਆਂ ਹੈਗੀਆਂ ਤੇ ਇੱਧਰ ਰੱਖ ਲੈਂਦੇ ਆਪਾਂ ਪਲੇਟ 'ਚ। ਹੁਣ ਆਪਾਂ ਚੱਲਦੇ ਹਾਂ ਫੇਰ ਧੁੱਪੇ ਪਾਉਣ ਵਾਸਤੇ।
ਮੈਂ ਤਾਂ ਇੱਕ ਵਾਰੀ ਬਸ ਥੋੜ੍ਹੇ ਜਿਹੇ ਵੇਸਣ ਨਾਲ ਬਣਾਈਆਂ ਆ। ਜੇ ਤੁਸੀਂ ਜ਼ਿਆਦਾ ਪਕੌੜੀਆਂ ਬਣਾਉਣੀਆਂ ਹੋਣ ਤਾਂ ਤੁਸੀਂ ਜ਼ਿਆਦਾ ਵੇਸਣ ਵੀ ਲੈ ਸਕਦੇ ਹੋ। ਹਾਂਜੀ, ਪਕੌੜੀਆਂ ਨੂੰ ਆਪਾਂ ਧੁੱਪੇ ਹੁਣ ਸੁੱਕਣੇ ਪਾਤਾ ਗਾ ਤੇ ਹੁਣ ਇਹ ਸੁਬਾਹ 11:45 ਦਾ ਟਾਈਮ ਹੈਗਾ ਤੇ ਇਹਨਾਂ ਨੂੰ ਆਪਾਂ ਸ਼ਾਮ ਤੱਕ ਧੁੱਪ ਲਵਾਵਾਂਗੇ, ਕਿਉਂਕਿ ਹੁਣ ਧੁੱਪਾਂ ਵੀ ਬਹੁਤ ਤਿੱਖੀਆਂ ਹੈਗੀਆਂ। ਸ਼ਾਇਦ ਮੈਨੂੰ ਲੱਗਦਾ ਵੀ ਸ਼ਾਮ ਤੱਕ ਇਹ ਸੁੱਕ ਹੀ ਜਾਣਗੀਆਂ ਗਾ ਤੇ ਜੇ ਨਾ ਵੀ ਸੁੱਕੀਆਂ ਤੇ ਫਿਰ ਕੋਈ ਆਪਾਂ ਅਗਲੇ ਦਿਨ ਥੋੜ੍ਹੀ ਬਹੁਤੀ ਧੁੱਪ ਲਵਾ ਲਾਂਗੇ। ਹੁਣ ਆਪਾਂ ਵੇਟ ਕਰਦੇ ਹਾਂ ਸ਼ਾਮ ਤੱਕ ਵੀ ਇਹ ਕਿੰਨੀਆਂ ਕੁ ਸੁੱਕਦੀਆਂ ਹੈਗੀਆਂ।
ਹਾਂਜੀ, ਹੁਣ ਸ਼ਾਮ ਦੇ 5 ਵੱਜ ਗਏ ਆ ਤੇ ਜਿਹੜੀਆਂ ਆਪਾਂ ਪਕੌੜੀਆਂ ਸੁੱਕਣੇ ਪਾਈਆਂ ਸੀ ਤੇ ਬਿਲਕੁਲ ਉਹ ਸੁੱਕੀਆਂ, ਕਿਉਂਕਿ ਧੁੱਪ ਕਾਫੀ ਸੀਗੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤੋੜ ਕੇ ਦਿਖਾਉਣੇ ਤਾਂ ਦੇਖੋ, ਹਲਕੀਆਂ ਜਿਹੀਆਂ ਹੋਣਗੀਆਂ, ਮਾੜੀਆਂ ਮੋਟੀਆਂ ਜਿਹੀਆਂ ਸਲਾਬੀਆਂ, ਵੈਸੇ ਇਹ ਪੂਰੀਆਂ ਸੁੱਕੀਆਂ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਰੱਖ ਲੈਂਦੇ ਹਾਂ।
ਹਾਂਜੀ, ਪਕੌੜੀਆਂ ਨੂੰ ਆਪਾਂ ਹੁਣ ਪਲੇਟ ਦੇ ਵਿੱਚ ਕੱਢ ਲਿਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇਹਨਾਂ ਦੇ ਦੋ ਦੋ ਪੀਸ ਕਰਕੇ, ਥੋੜ੍ਹੀਆਂ ਛੋਟੀਆਂ ਛੋਟੀਆਂ ਕਰਕੇ ਇਹਨਾਂ ਦੀ ਆਪਾਂ ਸਬਜ਼ੀ ਬਣਾ ਲਾਂਗੇ। ਸਬਜ਼ੀ ਫਿਲਹਾਲ ਤਾਂ ਮੈਂ ਇਸ ਟਾਈਮ ਨਹੀਂ ਬਣਾਉਂਦੀ, ਇਹਨਾਂ ਨੂੰ ਮੈਂ ਰੱਖ ਦੂੰਗੀ, ਜਦੋਂ ਮੇਰਾ ਮਨ ਕਰੂਗਾ ਉਦੋਂ ਮੈਂ ਇਹਨਾਂ ਦੀ ਸਬਜ਼ੀ ਬਣਾ ਲੂੰਗੀ। ਤੁਸੀਂ ਵੀ ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਬੇਸਣ ਦੀਆਂ ਪਕੌੜੀਆਂ ਜ਼ਰੂਰ ਬਣਾ ਕੇ ਦੇਖੋ, ਬਹੁਤ ਵਧੀਆ ਬਣਦੀਆਂ। ਜੇ ਘਰ ਵਿੱਚ ਆਪਣੇ ਪਕੌੜੀਆਂ ਪਈਆਂ ਹੋਣਗੀਆਂ ਤੇ ਆਪਣਾ ਜਦੋਂ ਵੀ ਮਰਜ਼ੀ ਮਨ ਕਰਦਾ ਉਦੋਂ ਆਪਾਂ ਇਹਨਾਂ ਦੀ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨਵੀਂ ਰੈਸਪੀ ਨਾਲ। Thank you.